देखिए, सुकरनी कंपनी जो है बिल्डिंग मटेरियल सेक्शन के अंदर एक लीडिंग कंपनी है। तो बेसिकली फाउंडेशन से लेके और पूरी छत तक ये सारी आइटम कंपनी बनाती है। ये हमने देखा कि इस बार पंजाब के अंदर लॉस ज़्यादा ही हुआ है। Not only घर का नुकसान हुआ है, पशु ख़राब हो गए हैं, हमारी इनकम रुक गई है, खेती ख़राब हो गई है, काफ़ी बड़ा लॉस जो है हो पाया है। भाई ने बताया कि एक्चुअली बेसिकली हमारा क्या है कि हमने समाज से बहुत कुछ लिया है। जब समाज से बहुत कुछ लिया है तो ये समाज को देने का समय है। ठीक, हमारी भी बहुत छोटी सी कंपनी थी, हमारी शुरुआत बहुत ही छोटे लेवल पे हुई है। आज हम लोग हिंदुस्तान के अंदर एक अच्छे लेवल पे काम कर पाते हैं। तो मैं अपने आप को सौभाग्यशाली मानता हूँ कि ये जो मौका मिला है, तो हमने जो है अभी बारह घरों को आज चाबी दी है। करीब करीब पचास घरों पे ऑलरेडी काम चल रहा है। ठीक, और ये सारी हमारी टीम एक महीने से ज़्यादा समय लगी हुई है। मुझे पूरी उम्मीद है कि पंद्रह या बीस दिन के अंदर अंदर जो है बाकी भी घर के अंदर हम लोग कर पाएंगे। और इसके लिए स्पेशल धन्यवाद शमशेर सिंह जी का, जिन्होंने जो है हमारे साथ कंधे से कंधे मिला के घर की विजिट करना, लोगों से मिलना, लोगों के साथ में बीच में रहना, और मैं समझता हूँ ये बहुत बड़ा कंट्रीब्यूशन है शमशेर सिंह जी का, जिसकी वजह से जो हम लोग भी इसके अंदर एक आहुति दे पाए।
ਅ, ਮੈਂ ਤਾਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿਉਂਕਿ ਅ, ਸਾਡਾ ਪੰਜਾਬ ਹਮੇਸ਼ਾ ਹਾਸ਼ੀਏ ਤੇ ਰਹਿੰਦਾ ਹੈ, ਖਾਸ ਕਰ ਸਾਡਾ ਏਰੀਆ ਬਾਰਡਰ ਏਰੀਆ, ਚਾਹੇ ਅ, ਨਾਲ ਦੇ ਦੇਸ਼ ਨਾਲ ਸਾਡੇ ਸੰਬੰਧ ਜਿੱਦਾਂ ਦੇ ਵੀ ਹੋਣ, ਉਦੋਂ ਵੀ ਅਸੀਂ ਪ੍ਰਭਾਵਿਤ ਹੁੰਦੇ ਹਾਂ ਜ਼ਿਆਦਾ ਜਦੋਂ ਅ, ਕਿਉਂਕਿ ਅਠਾਸੀ ਦੇ ਵਿੱਚ ਮੈਂ ਉਦੋਂ ਇੱਥੇ ਹੀ ਸੀਗਾ। ਅਠਾਸੀ 'ਚ ਵੀ ਬਹੁਤ ਨੁਕਸਾਨ ਹੋਇਆ ਜਦੋਂ ਅ, ਉਸ ਟਾਈਮ ਹੜ੍ਹ ਆਏ ਸੀਗੇ। ਇਸ ਵਾਰੀ ਵੀ, ਇਸ ਵਾਰੀ ਤਾਂ ਖੈਰ ਜ਼ਿਆਦਾ ਹੋਇਆ। ਔਰ ਮੈਂ ਸਪੈਸ਼ਲੀ thanks ਕਰਦਾ ਜਿੰਨੀਆਂ ਵੀ ਅਮ, ਸੰਸਥਾਵਾਂ ਨੇ, ਉਹਨਾਂ ਨੇ ਅ, ਵੱਧ ਚੜ੍ਹ ਕੇ ਹੈਲਪ ਕੀਤੀ ਉਹਨਾਂ ਲੋਕਾਂ ਦੀ ਜਿਹੜੇ ਲੋਕੀ ਪ੍ਰਭਾਵ ਹੇਠ ਆਏ। ਸੋ ਸਪੈਸ਼ਲੀ ਸੁਕਰਨੀ ਪਲਾਸਟਰ ਤੇ ਅ, ਰੁਦਰਾ ਫਾਊਂਡੇਸ਼ਨ, ਕਿਉਂਕਿ ਇਹੋ ਜਿਹੀਆਂ ਸੰਸਥਾਵਾਂ ਦੀ ਸਾਨੂੰ ਬਹੁਤ ਜ਼ਰੂਰਤ ਹੈ। ਅ, ਇਸ ਵਾਰੀ ਪੰਜਾਬ ਨੇ ਔਰ ਲਗਭਗ ਸਾਡਾ ਇੰਡੀਆ ਜਿਹੜਾ, ਇੰਡੀਆ ਦੇ ਲੋਕਾਂ ਨੇ, ਚੰਗੇ ਲੋਕਾਂ ਨੇ ਇਹ ਦੱਸਤਾ ਕਿ ਅਸੀਂ ਹਮੇਸ਼ਾ ਹੀ ਹਰੇਕ ਮੁਸ਼ਕਿਲ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਅ, ਜਿੱਥੇ ਵੀ ਮੁਸੀਬਤ ਪੈਂਦੀ ਹੈ। ਅ, ਜਿਵੇਂ ਪੰਜਾਬੀ ਅ, ਮਤਲਬ ਵ- ਅ, ਵੱਧ ਚੜ੍ਹ ਕੇ ਅ, ਸਾਰਿਆਂ ਦੀ ਮਦਦ ਕਰਦੇ ਨੇ, ਹੈਲਪ ਕਰਦੇ ਨੇ, ਉੱਦਾਂ ਹੀ ਅ, ਦਿੱਲੀ ਤੋਂ ਸਪੈਸ਼ਲੀ ਇਹ ਸਾਡੇ ਵੀਰ ਪਹੁੰਚੇ ਨੇ ਇੱਥੇ ਔਰ ਮੈਂ ਇਹਨਾਂ ਨੂੰ ਨਿੱਘੀ ਜੀ ਆਇਆਂ ਕਹਿੰਦਾ ਔਰ ਬਹੁਤ ਬਹੁਤ ਦਿਲੋਂ ਸ਼ੁਕਰੀਆ ਅਦਾ ਕਰਦਾ ਆਪਣੇ ਇਲਾਕੇ ਵੱਲੋਂ ਔਰ ਆਪ ਅ, ਸਭ ਭਾਈਆਂ ਵੱਲੋਂ।
ਜਿਸ ਤਰ੍ਹਾਂ ਪੱਕੇ ਪੁਲ ਦੀ ਮੰਗ ਕੀਤੀ ਜਾ ਰਹੀ ਹੈ, ਕਿੰਨੇ ਘਰ ਹੁਣ ਬਣਾ ਬਣਾਏ?
ਅ, ਪੱਤਰਚਾ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਪਹਿਲਾਂ ਦਾ ਕਿ ਜਿਵੇਂ ਅ, ਪੁਲ ਦੇ ਸੰਬੰਧ ਵਿੱਚ ਗੱਲ ਕੀਤੀ ਜਾ ਰਹੀ ਹੈ, ਮੈਂ ਸਾਰੇ ਆਪ ਜੀ ਦੇ ਮੀਡੀਆ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਪੁਲ ਅ, ਬਿਲਕੁਲ ਉਸ ਦੀ ਮਨਜ਼ੂਰੀ ਹੋ ਚੁੱਕੀ ਹੈ ਔਰ ਕਿਸਾਨਾਂ ਨੂੰ ਅਵਾਰਡ ਦੇ ਪੈਸੇ ਦੇਣੇ ਨੇ। ਬਕਾਇਦਾ ਉੱਥੇ ਨਿਸ਼ਾਨੀਆਂ ਲੱਗ ਚੁੱਕੀਆਂ ਨੇ ਔਰ ਉਹਨਾਂ ਨੂੰ ਸਿਰਫ ਅ, ਕੁਝ ਸਾਡੇ ਪੈਸੇ ਕੁਝ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਵੰਡਣ ਜਾ ਰਹੇ ਹਾਂ ਔਰ ਕੁਝ ਪੈਸਿਆਂ ਦੀ ਸੈਂਕਸ਼ਨ ਜਿਹੜੀ ਆ ਉਹ ਵੀ ਅ, ਜਲਦੀ ਸਰਕਾਰ ਕੋਲੋਂ ਆ ਰਹੀ। ਚਾਰ ਲੱਖ ਬਵੰਜਾ ਚਾਰ ਕਰੋੜ ਬਵੰਜਾ ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਵੀ ਚੰਦ ਦਿਨਾਂ ਦੇ ਵਿੱਚ ਅ, ਪ੍ਰਵਾਨਗੀ ਉਹਨਾਂ ਦੀ ਆ ਆ ਜਾਣੀ ਹੈ। ਔਰ ਜਦੋਂ ਹੀ ਅ, ਕਿਸਾਨਾਂ ਨੂੰ ਅਵਾਰਡ ਦੇ ਪੈਸੇ ਮਿਲਣੇ ਸ਼ੁਰੂ ਹੋ ਜਾਂਦੇ ਨੇ ਤਾਂ ਜਲਦੀ ਅਸੀਂ ਆਪਣੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੂੰ ਬੁਲਾ ਕੇ ਉੱਥੇ ਪੁਲ ਦਾ ਨੀਂਹ ਪੱਥਰ ਰੱਖਾਂਗੇ। ਔਰ ਮੈਨੂੰ ਉਮੀਦ ਹੈ ਕਿ ਮਹੀਨੇ ਅ, ਡੇਢ ਮਹੀਨੇ ਦੇ ਵਿੱਚ ਵਿੱਚ ਇਹ ਜਿਹੜਾ ਸਾਰਾ ਪ੍ਰੋਸੈਸ ਪੂਰਾ ਹੋਣ ਦੇ ਵਿੱਚ ਹੀ ਸਮਾਂ ਲੱਗਣਾ। ਉਸ ਤੋਂ ਬਾਅਦ ਜਿਹੜਾ, ਕਿਉਂਕਿ ਇਹ ਬਿਲਕੁਲ ਅਲਾਈਨਮੈਂਟ ਹੋ ਚੁੱਕੀ ਹੈ, ਅ, ਉਹਦੀਆਂ ਨਿਸ਼ਾਨੀਆਂ ਲੱਗ ਚੁੱਕੀਆਂ, ਜਿਹੜੀ ਜਿਹੜੀ ਜ਼ਮੀਨ ਐਕਵਾਇਰ ਹੋਣੀ ਹੈ, ਸੋ ਬਸ ਅਵਾਰਡ ਦੀ ਅ, ਥੋੜ੍ਹੇ ਦਿਨਾਂ 'ਚ ਉਹ ਵੀ ਦਿੱਤਾ ਜਾਏਗਾ ਔਰ ਉਮੀਦ ਹੈ ਕਿ ਜਿਹੜਾ ਕੰਮ ਹੈ ਉਹ ਜਲਦੀ ਸ਼ੁਰੂ ਹੋਏਗਾ। ਸੈਕੰਡ ਇਸ਼ੂ ਸੀਗਾ ਕਿ ਕੱਚਾ ਪੁਲ ਜਿਹੜਾ ਆਪਾਂ ਅ, ਨ- ਅ, ਪ- ਪੈਂਟੂਨ ਵਾਲਾ ਪੁਲ ਕਹਿੰਦੇ ਆ, ਸੋ ਜੋ ਪਹਿਲਾਂ ਪੈਂਟੂਨ ਵਾਲਾ ਪੁਲ ਬਣਦਾ ਸੀ ਉਹ ਬਣਦਾ ਸੀ ਸਿਰਫ ਸੌ ਕੁ ਮੀਟਰ, ਸੌ ਡੇਢ ਸੌ ਮੀਟਰ ਬਣਦਾ ਸੀ ਜਿਹੜਾ ਪਹਿਲਾਂ ਬਣਦਾ ਸੀ। ਜਿਹੜਾ ਹੁਣ ਸਥਿਤੀ ਹੈ ਉਹ ਘੱਟੋ ਘੱਟ ਵੀ ਤੇ ਚਾਰ ਸੌ ਮੀਟਰ ਜਿਹੜਾ ਪੁਲ ਉੱਥੇ ਬਣਨਾ, ਚਾਰ ਸੌ ਮੀਟਰ ਨੂੰ ਬਣਾਉਣ ਵਾਸਤੇ ਉੱਥੇ ਢੋਲ ਵਗੈਰਾ ਜੋ ਉਹ ਚਾਹੀਦੇ ਨੇ, ਸੋ ਇਸ ਕਰਕੇ ਉਹਦਾ ਬਜਟ ਵੀ ਜ਼ਿਆਦਾ ਮੰਗਾਇਆ ਗਿਆ ਔਰ ਉਹਦਾ ਸੰਗ- ਮਤਲਬ ਵੀ ਅਮ, ਜਿਹੜਾ ਟੈਂਡਰ ਹੈ ਉਹ ਵੀ ਆਲਮੋਸਟ ਲਗਾਤਾ ਹੈ। ਔਰ ਅੱਜ ਕੱਲ੍ਹ ਦੇ ਵਿੱਚ ਮੈਨੂੰ ਲੱਗਦਾ ਕਿ ਉੱਥੇ ਕੰਮ ਵੀ ਸ਼ੁਰੂ ਹੋ ਗਿਆ ਹੈ ਔਰ ਜਿਹੜਾ ਉਹਨਾਂ ਨੇ ਮਟੀਰੀਅਲ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ। ਇੱਕ ਦੋ ਦਿਨ ਚ ਜਾ ਕੇ ਆਪਾਂ ਖੁਦ ਵੀ ਜਾਵਾਂਗੇ ਔਰ ਉੱਥੇ ਕੰਮ ਜਿਹੜਾ ਪੁਲ ਦਾ ਉਹ ਸ਼ੁਰੂ ਕਰਾਵਾਂਗੇ। ਸੋ
ਆ ਜਨਾਬ, ਆਪਣੀ ਜਿਹੜੀ ਇੱਕ ਪੁਰਾਣਾ ਥਾਲਾ ਸੜਕ ਆ ਜਿਹੜੀ ਹੈ ਪੁਰਾਣਾ ਥਾਲਾ ਪਨੂਰ ਚੱਕ ਦੀ।
ਉਹ ਵੀ ਉਹ ਜਿਹੜੀ ਸੜਕ ਸੀਗੀ, ਕਿਉਂਕਿ ਉਹਦੇ ਵਿੱਚ ਵੱਡੇ ਵੱਡੇ ਟਿੱਪਰ ਚੱਲਦੇ ਨੇ, ਉਹ ਮਾਈਨਿੰਗ ਦੀ ਸੜਕ ਬਣਨੀ ਸੀ। ਉਹ ਵਿਦਇਨ ਏ ਮੰਥ, ਜਿਵੇਂ ਅਸੀਂ ਸਾਰੇ ਹਲਕੇ ਦੇ ਵਿੱਚ ਅ, ਸਾਰੀਆਂ ਆਲਮੋਸਟ ਕਾਫੀ ਸੜਕਾਂ ਦਾ ਨੀਂਹ ਪੱਥਰ ਰੱਖਿਆ, ਸ਼ੁਰੂ ਹੋ ਗਈਆਂ ਸੜਕਾਂ ਬਣਨੀਆਂ, ਸੋ ਉਹ ਵੀ ਸੜਕ ਜਿਹੜੇ ਮਹੀਨੇ ਦੇ ਅੰਦਰ ਅੰਦਰ ਸ਼ੁਰੂ ਹੋਏਗੀ ਔਰ ਉਹ ਵਧੀਆ ਸੜਕ ਬਣੇਗੀ ਉਹ।